ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਜੀ ਆਪਾਂ ਫੁੱਲ ਸੂਟ ਦੀ ਕਟਿੰਗ ਕਰਾਂਗੇ, ਕਮੀਜ਼ ਦੀ ਵੀ ਤੇ ਸਲਵਾਰ ਦੀ ਵੀ। ਤੁਹਾਨੂੰ ਦੱਸਾਂਗੇ ਵੀ ਕਿੱਦਾਂ ਕਮੀਜ਼ ਦੀ ਕਟਿੰਗ ਹੁੰਦੀ ਹੈਗੀ, ਕਿੱਦਾਂ ਕਮੀਜ਼ ਦੇ ਨਾਲੋਂ ਆਪਾਂ ਸਲਵਾਰ ਦੇ ਪੱਲੇ ਲਾਹ ਕੇ ਆਪਾਂ ਸਲਵਾਰ ਰੈਡੀ ਕਰਨੀ ਹੈਗੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਸਟੈਪ ਬਾਈ ਸਟੈਪ ਸਾਰਾ ਕੁਝ ਦੱਸਾਂਗੇ। 20 ਇੰਚ ਬ੍ਰੈਸਟ ਦੀਆਂ ਆਪਾਂ ਤੁਹਾਨੂੰ ਸਾਰੀਆਂ ਕਾਟਾਂ ਬਾਰੇ ਜਾਣਕਾਰੀ ਦੇਵਾਂਗੇ ਜੀ। ਆਹ ਦੇਖੋ ਜੀ, ਕੱਪੜੇ ਨੂੰ ਇਦਾਂ ਆਪਾਂ ਉਲਟਾ ਕਰ ਲੈਣਾਗਾ। ਜਿਹੜਾ ਸਿੱਧਾ ਪ੍ਰਿੰਟ ਹੈਗਾ, ਉਹਨੂੰ ਆਪਾਂ ਇਦਾਂ ਅੰਦਰ ਕਰ ਲੈਣਾਗਾ ਤੇ ਦੋਵੇਂ ਸੂਟ ਦੇ ਕੱਪੜੇ ਦੇ ਇਦਾਂ ਕਾਰਨਰ ਫੜ ਕੇ ਕੱਪੜੇ ਨੂੰ ਇਦਾਂ ਵਸਾ ਲੈਣਾ। ਤੁਸੀਂ ਚਾਹੋ ਤਾਂ ਸੂਟ ਦੀ ਕਟਿੰਗ ਨੀਚੇ ਵੀ ਕਰ ਸਕਦੇ ਹੋਗੇ, ਟੇਬਲ ਤੇ ਵੀ ਕਰ ਸਕਦੇ ਹੋਗੇ। ਆ ਦੇਖੋ ਜੀ, ਆਪਾਂ ਕੱਪੜਾ ਇਦਾਂ ਵਸਾ ਲਿਆ। ਚੰਗੀ ਤਰ੍ਹਾਂ ਆਪਾਂ ਇਹਦੇ ਸਾਰੇ ਵਲ ਵਗੈਰਾ ਕੱਢ ਦੇਣੇ ਨੇ। ਹੁਣ ਜੀ ਸਭ ਤੋਂ ਪਹਿਲਾਂ ਆਪਾਂ ਰੱਖਣੀ ਹੈਗੀ ਲੈਂਥ। ਦੇਖੋ, ਇਹਨਾਂ ਦੀ ਕਮੀਜ਼ ਦੀ ਲੈਂਥ ਆ ਗਈ 40 ਇੰਚ, ਤਿਆਰ ਆ ਕਮੀਜ਼। ਆ ਦੇਖੋ ਜੀ, ਇੱਥੋਂ ਆਪਾਂ ਇੰਚੀ ਟੇਪ ਰੱਖਣਾਗਾ। 40 ਇੰਚ ਆਪਣਾ ਕਮੀਜ਼ ਤਿਆਰ ਆਗਾ, 40 ਇੰਚ ਤੇ 4 ਇੰਚ ਆਪਾਂ ਐਕਸਟਰਾ ਰੱਖਣਾਗਾ। ਦੇਖੋ, 1, 2, 3, 3 ਇੰਚ ਤਰਪਾਈ ਵਾਸਤੇ, 1 ਇੰਚ ਜਿਹੜੀ ਉੱਪਰ ਮੋਢੇ ਤੇ ਕਾਟ ਪੈਂਦੀ ਹੁੰਦੀ ਆ ਤੇ ਸਿਲਾਈ ਜਾਊ। ਜਿਨ੍ਹਾਂ ਦਾ ਕਮੀਜ਼ 40 ਇੰਚ ਤਿਆਰ ਆ, ਚਾਹੇ ਕਿੰਨਾ ਵੀ ਤਿਆਰ ਆ, ਉਦੋਂ ਆਪਾਂ 4 ਇੰਚ ਹਮੇਸ਼ਾ ਕਮੀਜ਼ 'ਚ ਵਧਾ ਕੇ ਰੱਖਣਾ ਹੁੰਦਾ ਵਾ। 44 ਇੰਚ ਤੇ 44 ਇੰਚ ਤੇ ਜੀ ਆਪਾਂ ਨਿਸ਼ਾਨੀ ਲਾਈ ਹੈਗੀ। ਇਹਨਾਂ ਦਾ ਜਿਹੜਾ ਘੇਰਾ ਗਾ, ਘੇਰਾ ਜੀ ਇਹਨਾਂ ਦਾ 21 ਇੰਚ ਤਿਆਰ ਆਗਾ। 21 ਚ ਵੀ ਆਪਾਂ 4 ਇੰਚ ਐਕਸਟਰਾ ਰੱਖਣਾਗਾ। ਦੇਖੋ, 21, 22, 1, 2, 3, 4, 25 ਇੰਚ ਤੇ ਕਟਿੰਗ ਕਰਾਂਗੇ ਜੀ ਆਪਾਂ। ਜੇ ਆਪਾਂ ਪਾਈਪਿੰਗ ਵਗੈਰਾ ਕੱਢਣੀ ਹੋਵੇ ਤਾਂ 4 ਇੰਚ 'ਚ ਬਹੁਤ ਵਧੀਆ ਪਾਈਪਿੰਗ ਵੀ ਲੱਗ ਜਾਂਦੀ ਹੈਗੀ। ਤੇ ਵੈਸੇ ਵੀ ਜਿਹੜੇ ਕਾਟਨ ਦੇ ਸੂਟ ਹੁੰਦੇ ਨੇ, ਜੇ ਆਪਾਂ ਇਦਾਂ ਮੋਟਾ ਰੱਖ ਕੇ ਫੋਲਡ ਕਰਾਂਗੇ ਤਾਂ ਜਿਹੜੇ ਆਪਣੇ ਚਾਕ ਨੇ, ਉਹ ਗਰਮੀਆਂ ਵਾਲੇ ਕਾਟਨ ਦੇ ਸੂਟ ਦੇ ਇਦਾਂ ਇਕੱਠੇ ਹੋ ਜਾਂਦੇ ਆ, ਤਾਂ ਆਪਾਂ ਨੂੰ ਇਹ ਪ੍ਰੋਬਲਮ ਨਹੀਂ ਆਉਂਦੀ ਹੈਗੀ। ਐਸੇ ਤਰ੍ਹਾਂ ਹੀ ਜੀ ਆਪਾਂ ਉੱਪਰ 25 ਇੰਚ ਤੇ ਮਾਰਕ ਕਰ ਲੈਣਾਗਾ। ਆ ਦੇਖੋ, ਇੱਥੇ ਇੱਕ ਨਿਸ਼ਾਨੀ ਲਾ ਲਓ ਜੀ ਆਪਾਂ ਸੈਂਟਰ 'ਚ, ਤਾਂ ਜਦੋਂ ਆਪਾਂ ਨਾ ਕੱਪੜੇ ਨੂੰ ਆਪਸ 'ਚ ਮਿਲਾਵਾਂਗੇ ਤਾਂ ਕੋਈ ਵਾਧ ਘਾਟ ਨਹੀਂ ਹੋਊਗੀ। ਹੁਣ ਆਪਾਂ ਸਕੇਲ ਜਾਂ ਇੰਚੀ ਟੇਪ ਦੀ ਹੈਲਪ ਨਾਲ ਐਦਾਂ ਮਿਲਾ ਲੈਣਾ। ਇੱਥੋਂ ਵੀ ਜੀ ਆਪਾਂ ਐਦਾਂ 44 ਇੰਚ, 44 ਇੰਚ ਤੇ ਨਿਸ਼ਾਨੀ ਲਾ ਕੇ ਹੁਣ ਆਪਾਂ ਜੀ ਕਰ ਦੇਣੀ ਹੈ ਕੱਪੜੇ ਦੀ ਕਟਿੰਗ।
ਦੇਖੋ ਜੀ, ਜਿਹੜਾ ਹੁੰਦਾ ਗਾ ਮੈਚਿੰਗ ਸੂਟ, ਉਹਦੇ ਨਾਲ ਜਿਹੜੀ ਸਲਵਾਰ ਹੁੰਦੀ ਹੈਗੀ ਉਹ ਪਲੇਨ ਹੁੰਦੀ ਹੈਗੀ, ਤੇ ਉਹਦੇ ਨਾਲ ਜਿਹੜਾ ਕਮੀਜ਼ ਦੇ ਸਾਈਡ ਤੋਂ ਕੱਪੜਾ ਲਹਿੰਦਾ ਗਾ ਉਹ ਬਾਹਾਂ ਦੇ ਕੰਮ ਆ ਜਾਂਦਾ ਗਾ ਜਾਂ ਵੈਸੇ ਆਪਣਾ ਵੇਸਟ ਲਹਿ ਜਾਂਦਾ ਗਾ। ਜਿਹੜਾ ਆਲ ਓਵਰ ਸੂਟ ਹੁੰਦੇ ਨੇ, ਇਹ ਦੇਖੋ ਜੀ, ਆਹ ਵਾਲਾ ਕੱਪੜਾ ਇਹਦੇ ਸਾਈਡ ਤੋਂ ਲਿਆ ਗਾ। ਮੇਰੀ ਸਿਸਟਰ ਦਾ ਇੱਕ ਦਾ ਮੈਸੇਜ ਆਇਆ ਸੀ ਵੀ ਦੀਦੀ ਵੀ ਤੁਸੀਂ ਫੁੱਲ ਸੂਟ ਦੀ ਕਟਿੰਗ ਦੱਸੋ ਵੀ ਉਹ ਕਿੱਦਾਂ ਸਲਵਾਰ ਦੇ ਪੱਲੇ ਲਾਉਣੇ ਨੇ। ਆਹ ਦੇਖੋ ਸਿਸਟਰ, ਜਿਹੜਾ ਨਾ ਸਾਈਡ ਤੋਂ ਕੱਪੜਾ ਲਹਿ ਗਿਆ, ਇਹਦੇ ਆਪਾਂ ਆਪਣੇ ਸਲਵਾਰ ਦੇ ਪੱਲੇ, ਕਈ ਇਲਾਕਿਆਂ 'ਚ ਗੋਡੇ ਵੀ ਕਹਿ ਲੈਂਦੇ ਨੇ, ਪੱਟ ਵੀ ਕਹਿ ਦਿੰਦੇ ਨੇ, ਇਹਨਾਂ ਦੇ ਆਪਾਂ ਉਹ ਸਲਵਾਰ ਦੇ ਫਰੰਟ ਵਾਲੇ ਪੱਲੇ ਪਾਵਾਂਗੇ। ਇਹ ਜਦੋਂ ਆਪਾਂ ਤੁਹਾਨੂੰ ਸਲਵਾਰ ਦੀ ਕਟਿੰਗ ਕਰਾਂਗੇ ਉਦੋਂ ਤੁਹਾਨੂੰ ਦੱਸਾਂਗੇ। ਹੁਣ ਆਪਾਂ ਕਮੀਜ਼ ਦੀ ਮਾਰਕਿੰਗ ਕਰਾਂਗੇ। ਹੁਣ ਦੇਖੋ ਜੀ, ਆਹ ਜਿਹੜਾ ਆਪਾਂ ਕਮੀਜ਼ ਦਾ ਕੱਪੜਾ ਅਲੱਗ ਕੀਤਾ ਸੀ, ਇਹਨੂੰ ਆਪਾਂ ਇਦਾਂ ਫੋਲਡ ਕਰ ਲੈਣਾ, ਚਾਰ ਤਹਿਆਂ ਕਰ ਲੈਣੀਆਂ ਨੇ ਇਹਦੀਆਂ ਇਸ ਤਰ੍ਹਾਂ। ਆ ਦੇਖੋ ਜੀ, ਇਹਨੂੰ ਆਪਾਂ ਇਦਾਂ ਫੋਲਡ ਕਰਕੇ, ਆ ਲਓ ਜੀ, ਸਾਰੇ ਆਪਾਂ ਹੱਥਾਂ ਦੇ ਨਾਲ ਹਲਕੀ ਜਿਹੀ ਇਦਾਂ ਪ੍ਰੈਸ ਕਰੋ ਤਾਂ ਉਹ ਜਿੰਨੇ ਵੀ ਵਲ ਵਗੈਰਾ ਹੁੰਦੇ ਨੇ ਉਹ ਨਿਕਲ ਜਾਂਦੇ ਨੇ। ਆ ਲਓ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਰੱਖਣਾ ਜੀ ਤੀਰਾ। ਇਹਨਾਂ ਹੀ ਦੇਖੋ ਜੀ, ਛਾਤੀ ਹੈਗੀ ਆ 20 ਇੰਚ, 20 ਇੰਚ ਦੇ ਮਤਲਬ ਛਾਤੀ ਵਾਲਿਆਂ ਦੇ ਹਿਸਾਬ 'ਚ ਇਹਨਾਂ ਦਾ ਤੀਰਾ ਜੀ 6.5 ਇੰਚ ਰੱਖਿਆ ਜਾਊਗਾ। ਇੱਕ ਹੋਰ ਗੱਲ ਜੀ, ਤੀਰਾ ਛਾਤੀ ਦੇ ਹਿਸਾਬ 'ਚ ਨਹੀਂ ਰੱਖਿਆ ਜਾਂਦਾ। ਜਿਹੜਾ ਤੀਰਾ ਗਾ ਉਹ ਆਪਾਂ ਨੂੰ ਇੱਕ ਮੋਢੇ ਤੋਂ ਲੈ ਕੇ ਦੂਸਰੇ ਮੋਢੇ ਤੱਕ ਆਪਾਂ ਪਿੱਛੇ ਆਪਣੀ ਗਰਦਨ ਦੇ ਇੰਚੀ ਟੇਪ ਰੱਖ ਕੇ ਨਾਪ ਲੈ ਲਓ। ਜਿੰਨਾ ਆਪਣਾ ਤੀਰਾ ਆ ਗਿਆ, 14 ਇੰਚ ਆ ਜਾਵੇ ਚਾਹੇ 15 ਆ ਜਾਵੇ, ਜਿੰਨਾ ਆ ਜਾਵੇ ਉਹਦੇ ਵਿੱਚੋਂ 2 ਇੰਚ ਘੱਟ ਕਰ ਦਿਓ। ਦੇਖੋ ਜੀ, ਜਿੱਦਾਂ ਮੇਰਾ 14 ਆ ਗਿਆ, ਮੈਂ ਇਹਦੇ ਵਿੱਚੋਂ 2 ਇੰਚ ਘਟਾਤਾ ਤਾਂ 12 ਰਹਿ ਜਾਊਗਾ। 12 ਦਾ ਅੱਧ ਹੋ ਜਾਊਗਾ ਜੀ 6 ਇੰਚ। 6 ਇੰਚ, ਅੱਧਾ ਇੰਚ ਆਪਾਂ ਵਧਾ ਕੇ ਕੱਟਾਂਗੇ ਜਿਹੜਾ ਕਿ ਸਿਲਾਈ ਵਗੈਰਾ ਚ ਆਊਗਾ। ਇਸ ਤਰ੍ਹਾਂ ਜੀ ਤੀਰੇ ਦੀ ਕਟਿੰਗ ਹੁੰਦੀ ਹੈਗੀ। ਇਹਨਾਂ ਦਾ ਤੀਰਾ ਹੈਗਾ ਜੀ 6.5 ਇੰਚ। ਹੁਣ ਇਹਨਾਂ ਦਾ ਜੀ ਮੋਢਾ ਗਾ ਆਪਾਂ ਰੱਖਾਂਗੇ 7.5 ਇੰਚ। ਆਪਾਂ ਇਹ ਸੂਟ ਦਾ ਮੋਢਾ ਰੱਖਾਂਗੇ। ਕਿਸੇ ਵੀ ਨਾਪ ਦਾ ਸੂਟ ਆਗਾ, ਉਹਦੇ ਵਿੱਚ ਜਿਹੜਾ ਮੋਢਾ ਉਹਦੀ 7.5 ਇੰਚ ਤੇ ਹੀ ਕਟਾਈ ਹੁੰਦੀ ਹੈਗੀ। ਇੱਥੇ ਲਾਵਾਂਗੇ ਜੀ ਆਪਾਂ ਅੱਧੇ ਇੰਚ ਤੇ ਨਿਸ਼ਾਨੀ, ਜਿਹੜੀ ਆਪਾਂ ਐਦਾਂ ਕਾਟ ਪਾਉਣੇ ਹੁੰਦੇ ਹੈਗੇ। ਆ ਲਓ ਜੀ, ਆ ਜਿੱਥੇ ਆਪਾਂ 6.5 ਇੰਚ ਰੱਖਿਆ, ਇੱਥੇ ਆਪਾਂ ਰੱਖਾਂਗੇ ਜੀ 6 ਇੰਚ। ਇੱਥੇ 6.5 ਇੰਚ ਰੱਖਿਆ ਸੀ ਨਾ, ਇੱਥੇ ਆਪਾਂ 6 ਇੰਚ ਤੇ ਨਿਸ਼ਾਨੀ ਲਾ ਕੇ ਇਹਨੂੰ ਸਕੇਲ ਜਾਂ ਇੰਚੀ ਟੇਪ ਦੀ ਹੈਲਪ ਨਾਲ ਆਪਾਂ ਐਦਾਂ ਮਿਲਾ ਲੈਣਾ ਗਾ। ਐਦਾਂ ਮਿਲਾਉਣ ਤੋਂ ਬਾਅਦ ਦੇਖੋ ਜੀ, ਉੱਪਰ ਵੀ ਆਹ ਵਾਲੀ ਕਾਟ ਪੈ ਗਈ। ਹੁਣ ਆਪਾਂ ਪਾਵਾਂਗੇ ਜੀ ਮੋਢੇ ਵਾਲੀਆਂ ਕਾਟਾਂ। ਫਰੰਟ ਵਾਲੀ ਪਾਉਣੇ ਹੁੰਨੇ ਆਪਾਂ 1 ਇੰਚ ਤੇ, ਤੇ ਬੈਕ ਵਾਲੀ ਪਾਉਣੇ ਹੁੰਨੇ ਆਪਾਂ 2 ਇੰਚ ਤੇ। ਦੇਖੋ ਜੀ, ਆਹ ਕਾਟਾਂ ਦੀਆਂ ਨਿਸ਼ਾਨੀਆਂ ਲੱਗ ਗਈਆਂ, 1 ਇੰਚ ਤੇ ਫਰੰਟ ਵਾਲੀ, ਬੈਕ ਵਾਲੀ 2 ਇੰਚ ਤੇ। ਹੁਣ ਆਪਾਂ ਰੱਖਣਾ ਜੀ ਛਾਤੀ ਦਾ ਨਾਪ। ਇਹਨਾਂ ਦੀ ਛਾਤੀ ਹੈਗੀ ਆਪਣੀ 20 ਇੰਚ, 20 ਦਾ ਅੱਧ ਹੋ ਗਿਆ ਜੀ 10 ਇੰਚ। ਆਪਾਂ ਕੁਛ ਵੀ ਵਧਾ ਘਟਾ ਕੇ ਨਹੀਂ ਰੱਖਣਾ, ਬਸ ਆਪਾਂ 20 ਦਾ ਹਾਫ ਕਰਕੇ 10 ਇੰਚ ਤੇ ਇੱਥੇ ਨਿਸ਼ਾਨੀ ਲਾ ਲੈਣੀ ਆ। ਉਸ ਤੋਂ ਬਾਅਦ ਜੀ ਦੇਖੋ ਆ ਗਿਆ 4 ਇੰਚ, ਆਪਾਂ ਇਹਦਾ ਹਾਫ ਕਰ ਲੈਣਾ, 4 ਦਾ ਹਾਫ ਆਊਗਾ 2, ਇੱਥੇ ਨਿਸ਼ਾਨੀ ਲਾ ਲਈ। ਤੇ 2 ਇੰਚ ਤੇ ਜੀ ਆਪਾਂ ਇੱਥੇ ਲਾਉਣੀ ਆ। ਤੇ ਜਿਹੜੀ ਬੈਕ ਵਾਲੀ ਆਪਾਂ ਕਾਟ ਪਾਉਣੇ ਹੁੰਨੇ ਆਂਗੇ, ਉਹ ਪਾਵਾਂਗੇ ਜੀ ਆਪਾਂ ਇੱਥੇ 4.5 ਤੱਕ ਗੁਲਾਈ ਦਵਾਂਗੇ। ਹੁਣ ਆਪਾਂ ਤੁਹਾਨੂੰ ਕਾਟ ਪਾ ਕੇ ਦਿਖਾਉਣੇ ਆ। ਆ ਲਓ ਜੀ, ਆ ਪੈ ਗਈ ਬੈਕ ਵਾਲੀ ਕਾਟ ਤੇ ਆ ਪੈ ਗਈ ਜੀ ਫਰੰਟ ਵਾਲੀ ਕਾਟ। ਆ ਪੈ ਗਈਆਂ ਜੀ ਆਪਣੇ ਮੋਢੇ ਦੀਆਂ ਕਾਟਾਂ। ਤੇ ਜਿਹੜਾ ਆਪਣਾ ਮੋਢਾ ਗਾ, ਕਦੇ ਵੀ ਉਹ ਨੀਚੇ ਨੂੰ ਨਹੀਂ ਵੱਧਦਾ। ਆਪਾਂ ਨੂੰ ਹਮੇਸ਼ਾ ਮੋਢੇ ਦੀ ਕਟਿੰਗ 7.5 ਤੇ ਹੀ ਕਰਨੀ ਚਾਹੀਦੀ ਹੈ। ਜਿਹੜਾ ਮੋਢਾ ਉਹ ਆਪਣੀ ਛਾਤੀ ਦੇ ਹਿਸਾਬ 'ਚ ਇੱਧਰਲੀ ਸਾਈਡ ਨੂੰ ਵੱਧਦਾ ਹੁੰਦਾ ਗਾ। ਹੁਣ ਆਪਾਂ ਰੱਖਾਂਗੇ ਜੀ ਕਮਰ। ਦੇਖੋ, ਆਪਾਂ ਮੋਢੇ ਦੀ ਕਟਿੰਗ ਕੀਤੀ ਸੀ 7.5 ਇੰਚ ਤੇ, ਆਪਾਂ ਕਮਰ ਦੀ ਨਿਸ਼ਾਨੀ ਲਾਵਾਂਗੇ 14 ਇੰਚ ਤੇ। ਤੇ ਜਿਹੜੀ ਇਹਨਾਂ ਦੀ ਸਾਈਡ ਸਿਲਾਈ ਹੈਗੀ, ਉਹ ਆਪਾਂ ਰੱਖਣੀ ਆ, ਦੇਖੋ ਜੀ, 22 ਇੰਚ। 22 ਇੰਚ ਤੇ ਆਪਾਂ ਸਾਈਡ ਸਿਲਾਈ ਰੱਖਾਂਗੇ। ਇਹਨਾਂ ਦੀ ਕਮਰ ਹੈਗੀ ਆ ਜੀ 17.5 ਇੰਚ, 17.5 ਇੰਚ ਦਾ ਅੱਧ ਹੋ ਗਿਆ। ਨਹੀਂ, ਦੇਖੋ ਜੀ, 17.5 ਇੰਚ ਦਾ ਅੱਧ ਹੋ ਗਿਆ 8.75। ਆਪਾਂ ਜਿਹੜੀ ਦੀ ਕਮਰ ਦੀ ਨਿਸ਼ਾਨੀ ਲਾਵਾਂਗੇ, ਉਹ ਆਪਾਂ 9.5 ਤੇ ਲਾਵਾਂਗੇ। ਉਹ ਆਪਾਂ ਵਧਾ ਕੇ ਤਾਂ ਲਾਈ ਹੈਗੀ, ਆਪਾਂ ਨੂੰ ਅੱਧਾ ਇੰਚ, ਪੌਣਾ ਇੰਚ ਹਮੇਸ਼ਾ ਵਧਾ ਕੇ ਲਾਉਣੀ ਚਾਹੀਦੀ ਆ। ਜਦੋਂ ਪਲੇਟਸ ਪੈ ਜਾਂਦੀਆਂ ਨੇ, ਤਾਂ ਪਲੇਟਸ ਪੈਣ ਤੋਂ ਬਾਅਦ ਆਪਣੀ ਜਿਹੜੀ ਕਮਰ ਆ ਗਈ, ਉਹਨੇ 8.75 ਇੰਚ, 17.5 ਇੰਚ ਹੀ ਤਿਆਰ ਰਹਿ ਜਾਣਾ ਗਾ। ਜਿਹੜੀ ਆਪਣੀ ਹਿੱਪ ਆ ਜੀ, ਹਿੱਪ ਹੈਗੀ ਆ 21 ਇੰਚ, 21 ਦਾ ਅੱਧ ਹੋ ਗਿਆ ਜੀ 10.5 ਇੰਚ। ਇਹ 'ਚ ਆਪਾਂ ਕੁਝ ਵੀ ਵਧਾਉਣਾ ਘਟਾਉਣਾ ਨਹੀਂ ਹੈਗਾ, 10.5 ਇੰਚ ਤੇ ਨਿਸ਼ਾਨੀ ਲਾ। ਹਾਂਜੀ ਜੀ, ਹੁਣ ਆਪਾਂ ਸਕੇਲ ਜਾਂ ਇੰਚੀ ਟੇਪ ਦੀ ਹੈਲਪ ਨਾਲ ਇਹ ਵਾਲੀਆਂ ਨਿਸ਼ਾਨੀਆਂ ਨੂੰ ਇਸ ਤਰ੍ਹਾਂ ਜੀ ਆਪਾਂ ਆਪਸ ਵਿੱਚ ਮਿਲਾ ਲੈਣਾ ਗਾ। ਇਹ ਕਦੇ ਵੀ ਆਪਾਂ ਸਿੱਧੀਆਂ ਨਹੀਂ ਮਿਲਾਉਣੀਆਂ, ਇੰਚੀ ਟੇਪ ਜਾਂ ਸਕੇਲ ਦੀ ਹੈਲਪ ਨਾਲ ਹੀ ਮਿਲਾਉਣੀਆਂ ਨੇ। ਜਦੋਂ ਆਪਾਂ ਸਾਈਡ ਵਾਲੀ ਸਿਲਾਈ ਲੈ ਕੇ ਆਉਣੀ ਆ, ਤਾਂ ਐ ਬਿਲਕੁਲ ਤਿਰਛੀ ਨਹੀਂ ਮਾਰਨੀ ਮਸ਼ੀਨ ਨਾਲ। ਜਦੋਂ ਆਪਾਂ ਸਿਲਾਈ ਮਾਰਦੇ ਆ, ਇੱਥੋਂ ਹਲਕੀ ਜਿਹੀ ਪਹਿਲਾਂ ਸਿੱਧੀ ਲੈ ਕੇ ਆਓ 1 ਇੰਚ ਤੱਕ, ਇੰਨੇ ਤੱਕ ਪਹਿਲਾਂ ਸਿੱਧੀ ਲੈ ਕੇ ਆਓ, ਫਿਰ ਜਿੱਦਾਂ ਫਿਟਿੰਗ ਆ ਗਈ ਉੱਦਾਂ ਮਾਰੋ। ਇਹਦੇ ਨਾਲ ਆਪਣੀ ਫਿਟਿੰਗ ਤੇ ਇੰਨੀ ਕੁ ਨਾਲ ਕੋਈ ਅਸਰ ਨਹੀਂ ਪੈਂਦਾ ਹੈਗਾ। ਹੁਣ ਆਪਾਂ ਪਾਵਾਂਗੇ ਜੀ ਪਲੇਟਸ। ਪਲੇਟਸ ਪਾਵਾਂਗੇ ਇਹਨਾਂ ਦੀਆਂ ਆਪਾਂ 12 ਇੰਚ ਤੇ।
ਨੀਚੇ ਨੂੰ ਪਾਵਾਂਗੇ ਜੀ ਆਪਾਂ 7 ਇੰਚ ਪਲੇਟਸ ਦੀ ਲੰਬਾਈ ਰੱਖਾਂਗੇ। ਤੁਸੀਂ 7.5 ਵੀ ਰੱਖ ਸਕਦੇ ਹੋ, ਹਾਈਟ ਮੁਤਾਬਕ ਆਪਾਂ ਪਲੇਟ ਦੀ ਲੰਬਾਈ 7.5 ਵੀ ਰੱਖ ਸਕਦੇ ਆਂਗੇ। ਇੱਧਰ ਨੂੰ ਜੀ ਆਪਾਂ ਚੌੜਾਈ ਰੱਖਣੀ ਹੈਗੀ 3.5 ਇੰਚ। ਇਹਨਾਂ ਨੂੰ ਇਸ ਤਰ੍ਹਾਂ ਜੀ ਆਪਾਂ ਇੰਚੀ ਟੇਪ ਜਾਂ ਸਕੇਲ ਦੀ ਹੈਲਪ ਨਾਲ ਆਪਸ ਵਿੱਚ ਮਿਲਾ ਲੈਣਾ। ਹੁਣ ਆਪਾਂ ਪਾਵਾਂਗੇ ਜੀ ਸਾਈਡ ਵਾਲੀਆਂ ਪਲੇਟਸ। ਇਹਨੂੰ ਕੁਛ ਨਹੀਂ ਕਰਨਾ ਜੀ, ਆਪਾਂ ਆਹ ਵਾਲੇ ਪੁਆਇੰਟ ਨੂੰ ਇੱਥੇ ਆਪਾਂ ਇੰਚੀ ਟੇਪ ਜਾਂ ਸਕੇਲ ਰੱਖ ਲੈਣਾ, ਉਹਨੂੰ ਆਪਾਂ ਆਹ ਵਾਲੇ ਪੁਆਇੰਟ ਦੇ ਨਾਲ ਇਸ ਤਰ੍ਹਾਂ ਮਿਲਾ ਦੇਣਾ। ਐਸੇ ਤਰ੍ਹਾਂ ਹੀ ਜੀ ਜਿਹੜਾ ਆਪਣਾ ਆਹ ਕਾਰਨਰ ਹੈਗਾ, ਇੱਥੋਂ ਆਪਾਂ ਐਦਾਂ ਮਿਲਾ ਦੇਣਾ। ਆਹ ਦੇਖੋ ਜੀ, ਮਿਲਾਤਾ। ਹੁਣ ਆਪਾਂ 2-2 ਇੰਚ ਦਾ ਗੈਪ ਪਾ ਦੇਣਾ ਇਹਨਾਂ 'ਚ ਇਸ ਤਰ੍ਹਾਂ। ਆਹ ਦੇਖੋ ਜੀ, ਆਪਣੀ ਕਮੀਜ਼ ਦੀ ਫੁੱਲ ਮਾਰਕਿੰਗ ਹੋ ਗਈ ਫਰੰਟ ਵਾਲੇ ਪੱਲੇ ਦੀ। ਹੁਣ ਆਪਾਂ ਤੁਹਾਨੂੰ ਕਟਿੰਗ ਕਰਕੇ ਦਿਖਾਉਣੇ ਆ। ਹੁਣ ਆਪਾਂ ਜੀ ਫਰੰਟ ਵਾਲੇ ਪੱਲੇ ਨੂੰ ਕਰ ਲੈਣਾ ਅਲੱਗ। ਫਰੰਟ ਵਾਲੇ ਪੱਲੇ ਨੂੰ ਅਲੱਗ ਕਰਨ ਤੋਂ ਬਾਅਦ ਆਪਾਂ ਪਹਿਲਾਂ ਫਰੰਟ ਵਾਲੀ ਕਾਟ ਪਾ ਲਾਂਗੇ ਜੀ ਇਸ ਤਰ੍ਹਾਂ। ਜੇ ਆਪਣੇ ਨਾ ਕਮੀਜ਼ ਦੀ ਜੀ ਮਾਰਕਿੰਗ ਸਹੀ ਹੋਈ ਹੋਊ, ਸਹੀ ਚੰਗੀ ਤਰੀਕੇ 'ਚ ਆਪਾਂ ਨਾਪ ਕੇ ਸੂਟ ਦੀ ਕਟਿੰਗ ਕਰਾਂਗੇ, ਤਾਂ ਕਦੇ ਵੀ ਆਪਣੀ ਫਿਟਿੰਗ 'ਚ ਜਾਂ ਸੂਟ ਦੀ ਸਿਲਾਈ 'ਚ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਹੈਗੀ। ਆ ਲਓ ਜੀ, ਆਪਣੀ ਅੱਗੇ ਵਾਲੀ ਕਾਟ ਪੈ ਗਈ। ਹੁਣ ਆਪਾਂ ਕੀ ਕਰਨਾ, ਕਮੀਜ਼ ਨੂੰ ਐਦਾਂ ਚੱਕਣਾ ਗਾ, ਐਦਾਂ ਦੀ ਸਿੱਧਾ ਕਰ ਲੈਣਾ। ਆਹ ਵਾਲੇ ਪੁਆਇੰਟ ਨੂੰ ਐਦਾਂ ਦੋਵੇਂ ਪੱਲਿਆਂ ਨੂੰ ਇਸ ਤਰ੍ਹਾਂ ਮਿਲਾ ਲੈਣਾ। ਇਸ ਤਰ੍ਹਾਂ ਮਿਲਾਉਣ ਤੋਂ ਬਾਅਦ, ਕਿਉਂਕਿ ਆਪਾਂ ਜਿਹੜੀ ਮਾਰਕਿੰਗ ਆ ਇੱਕ ਸਾਈਡ ਤੇ ਕੀਤੀ ਆ ਨਾ, ਦੋਵੇਂ ਸਾਈਡ ਤੇ ਕਰਨੀ ਆ, ਆਪਾਂ ਐਦਾਂ ਹੱਥਾਂ ਨਾਲ ਚੰਗੀ ਤਰ੍ਹਾਂ ਪ੍ਰੈਸ ਕਰ ਦੇਣੀ ਆ। ਪ੍ਰੈਸ ਕਰਨ ਤੋਂ ਬਾਅਦ ਆਪਾਂ ਕਮੀਜ਼ ਨੂੰ ਐਦਾਂ ਰੱਖ ਦੋ, ਉਹ ਨਿਸ਼ਾਨੀਆਂ ਆਪਣੇ ਆਪ ਉਧਰ ਚਲੀਆਂ ਜਾਣਗੀਆਂ। ਹੁਣ ਆਹ ਜੀ ਆਪਣਾ ਬੈਕ ਵਾਲਾ ਪੱਲਾ ਵਾ, ਆਪਣਾ ਪਿਛਲਾ ਪੱਲਾ, ਇਹਦੀ ਆਪਾਂ ਤੁਹਾਨੂੰ ਬੈਕ ਗਲੇ ਦੀ ਕਟਿੰਗ ਕਰਕੇ ਦਿਖਾਵਾਂਗੇ। ਹੁਣ ਆਪਾਂ ਇਹ ਸਭ ਤੋਂ ਪਹਿਲਾਂ ਪਿਛਲੇ ਗਲੇ ਦੀ ਜਿਹੜੀ ਚੌੜਾਈ ਆ, ਉਹ ਆਪਾਂ ਉਹਦੀ ਚੌੜਾਈ ਰੱਖਣੀ ਆ 2.5 ਇੰਚ। ਆਪਾਂ 2.5 ਇੰਚ ਤੇ ਕਟਿੰਗ ਕਰਾਂਗੇ। ਨੀਚੇ ਨੂੰ ਗਲੇ ਦੀ ਲੰਬਾਈ ਰੱਖਾਂਗੇ ਆਪਾਂ 5 ਇੰਚ। ਇਸ ਤਰ੍ਹਾਂ ਜੀ ਇੱਕ ਬਾਕਸ ਬਣਾ ਲੈਣਾ। ਦੇਖੋ, ਹੁਣ ਆਪਾਂ ਇਹਨੂੰ ਗਲਾਈ ਦੇਣੀ ਹੈਗੀ। ਗਲਾਈ ਦੇਣ ਟਾਈਮ ਆਪਾਂ ਇੰਚੀ ਟੇਪ ਚੱਕਣਾ ਨਹੀਂ ਹੈਗਾ, ਇਹ ਚਾਕ ਚੱਕਣਾ ਨਹੀਂ ਹੈਗਾ, ਬਸ ਐਦਾਂ ਗਲਾਈ ਦੇ ਦੇਣੀ ਆ। ਦੇਖੋ, ਆ ਦੇ ਆਪਾਂ ਹੁਣ ਇਹਦੀ ਕਟਿੰਗ ਕਰਕੇ ਦਿਖਾਉਣੇ ਆਗੇ।
ਆ ਲਓ ਜੀ, ਆਪਣੇ ਗਲੇ ਦੀ ਕਟਿੰਗ ਹੋ ਗਈ। ਹੁਣ ਆਪਾਂ ਪਾਵਾਂਗੇ ਜੀ ਪਿਛਲੀਆਂ ਪਲੇਟਸ। ਪਿਛਲੀਆਂ ਪਲੇਟਸ ਵੀ ਆਪਾਂ 12 ਇੰਚ ਤੇ ਹੀ ਪਾਉਣੀਆਂ ਨੇ ਤੇ ਨੀਚੇ ਨੂੰ ਪਾਵਾਂਗੇ ਜੀ। ਅੱਗੇ ਵਾਲੀਆਂ ਆਪਾਂ 7 ਤੇ ਪਾਈਆਂ ਸੀ, ਪਿਛਲੀਆਂ ਆਪਾਂ ਵਧਾ ਕੇ ਪਾਉਣੇ ਹੁੰਦੇ ਆਂਗੇ। ਪਿਛਲੀਆਂ ਪਾਵਾਂਗੇ ਜੀ ਆਪਾਂ 8 ਇੰਚ ਤੇ, 1 ਇੰਚ ਵਧਾ ਕੇ। ਇਹਨਾਂ ਦੀ ਚੌੜਾਈ ਆਪਾਂ ਸੇਮ ਹੀ ਰੱਖਣੀ, ਅੱਗੇ ਵਾਲਿਆਂ ਦੀ ਵੀ 3.5 ਰੱਖੀ ਸੀ ਤੇ ਪਿਛਲੀਆਂ ਦੀ ਵੀ ਆਪਾਂ 3.5 ਹੀ ਰੱਖਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਸਕੇਲ ਦੀ ਹੈਲਪ ਨਾਲ ਆਪਸ ਵਿੱਚ ਮਿਲਾ ਦੇਣਾ ਤੇ ਇਹਦੀ ਨਿਸ਼ਾਨੀ ਆਪਾਂ ਦੂਸਰੇ ਪਾਸੇ ਦੇਖੋ ਜੀ, ਇੰਚੀ ਟੇਪ ਦਾ ਆਹ ਵਾਲਾ ਪਾਰਟ ਇੱਥੇ ਰੱਖ ਕੇ ਐਦਾਂ ਨਿਸ਼ਾਨੀ ਲਾ ਦੇਣੀ ਆ। ਐਸੇ ਤਰ੍ਹਾਂ ਹੀ ਜੀ ਇੱਧਰ ਲਾ ਦੇਣੀ ਆ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਐਦਾਂ ਮਿਲਾ ਲੈਣਾ। ਪਹਿਲਾਂ ਐਦਾਂ ਕਰ ਲਓ, ਫਿਰ ਉਹਨਾਂ ਦੀ ਲੰਬਾਈ ਸੇਮ ਰਹੂਗੀ। ਆ ਲਓ ਜੀ, ਹੁਣ ਆਪਾਂ ਤੁਹਾਨੂੰ ਗਲਾ ਦਿਖਾਉਣੇ ਆ ਵੀ ਗਲੇ ਦੀ ਕਟਿੰਗ ਕਿੱਦਾਂ ਹੋਈ ਆ। ਦੇਖੋ ਜੀ, ਬਿਲਕੁਲ ਗੋਲ ਸ਼ੇਪ 'ਚ ਆਪਣਾ ਪਿਛਲਾ ਨੈਕ ਰੈਡੀ ਹੋਇਆ ਹੈਗਾ। ਦੇਖੋ ਜੀ, ਹੁਣ ਆਪਾਂ ਕਰਨੀ ਆ ਬਾਹਾਂ ਦੀ ਕਟਿੰਗ। ਬਾਹਾਂ ਦੀ ਕਟਿੰਗ ਆਪਾਂ ਦੇਖੋ 15 ਇੰਚ ਬਾਹਾਂ ਤਿਆਰ ਨੇ, ਆਪਾਂ 18 ਇੰਚ ਤੇ ਕਟਿੰਗ ਕਰਾਂਗੇ। ਆਪਾਂ 18 ਇੰਚ ਤੇ ਲਾ ਲਈ ਨਿਸ਼ਾਨੀ। ਬਾਹਾਂ ਦੀ ਕਟਿੰਗ ਕਰਨ ਤੋਂ ਪਹਿਲਾਂ ਆਪਾਂ ਨੂੰ ਇਹ ਦੇਖਣਾ ਵੀ ਆਪਣੀ ਸਲਵਾਰ ਬਣੂਗੀ ਪੂਰੀ। ਦੇਖੋ ਜੀ, ਸਲਵਾਰ ਦੇ ਜਿਹੜੇ ਪੱਲੇ ਨੇ ਅੱਗੇ ਵਾਲੇ, ਉਹ ਤਾਂ ਕਮੀਜ਼ ਦੇ ਸਾਈਡ ਤੋਂ ਲਹਿ ਜਾਣੇ ਆ। ਹੁਣ ਜਿਹੜੇ ਸਲਵਾਰ ਦੇ ਕੁੰਦੇ ਨੇ, ਆਹ ਦੇਖੋ ਜੀ, ਆਪਣੀ ਸਲਵਾਰ ਦੇ ਕੁੰਦੇ ਪੂਰੇ ਵਧੀਆ ਬਣ ਜਾਣਗੇ ਸਲਵਾਰ ਦੀ ਲੈਂਥ ਮੁਤਾਬਕ। ਜੇ ਤੁਹਾਡੀ ਲੈਂਥ ਜ਼ਿਆਦਾ, ਫਿਰ ਤੁਸੀਂ ਜਿਹੜੇ ਬਾਹਾਂ ਨੇ, ਆਹ ਦੇਖੋ, ਇਹਦੇ ਵਿੱਚੋਂ ਵੀ ਕੱਢ ਸਕਦੇ ਹੋ। ਜਿੱਦਾਂ ਆਪਣੇ ਪੱਲੇ ਨੇ, ਜਿੰਨੇ ਆਪਣਾ ਪੱਲੇ ਪੈਣੇ ਨੇ, ਇਹਨਾਂ ਦੇ ਪੱਲੇ ਪੈਣਗੇ ਜੀ 30 ਇੰਚ ਦੇ, 29 ਇੰਚ ਦੇ ਪੱਲੇ ਤਿਆਰ ਨੇ, 1 ਇੰਚ ਐਕਸਟਰਾ ਰੱਖਾਂਗੇ। ਦੇਖੋ, 30 ਇੰਚ ਦੇ ਪੱਲੇ ਪੈ ਗਏ ਤੇ ਇੰਨਾ ਕੱਪੜਾ ਦੇਖੋ ਜੀ ਐਕਸਟਰਾ ਹੈਗਾ, ਐਕਸਟਰਾ ਹੈਗਾ। ਜੇ ਕਿਸੇ ਦੀ ਹਾਈਟ ਲੰਬੀ ਆ ਤਾਂ ਉਹ ਕੀ ਕਰੋ, ਇੰਨਾ ਕੱਪੜਾ ਐਕਸਟਰਾ ਐਦਾਂ ਜਦੋਂ ਫੋਲਡ ਕਰਾਂਗੇ ਤਾਂ ਕੱਪੜਾ ਥੋੜਾ, ਤਾਂ ਉਹਦੇ ਵਿੱਚ ਕੀ ਹੋਊ ਜੀ, ਆਪਾਂ ਜੋੜ ਪਾ ਕੇ ਆਪਣੀਆਂ ਬਾਹਾਂ ਦੀ ਸਹੀ ਤਰੀਕੇ 'ਚ ਕਟਿੰਗ ਕਰ ਸਕਦੇ ਹਾਂ। ਉਹ ਤੁਹਾਨੂੰ ਤਾਂ ਦੱਸਿਆ ਜੇ ਕੱਪੜਾ ਥੋੜਾ ਹੋਵੇ ਤਾਂ। ਹੁਣ ਆਪਣੇ ਕੋਲੇ ਕੱਪੜਾ ਪੂਰਾ ਗਾ। ਆਪਾਂ ਦੇਖੋ ਜੀ, ਇੱਥੇ 18 ਇੰਚ ਤੇ ਨਿਸ਼ਾਨੀ ਲਾ ਲਈ, 15 ਇੰਚ ਬਾਹਾਂ ਤਿਆਰ ਨੇ, 3 ਇੰਚ ਆਪਾਂ ਐਕਸਟਰਾ ਕਟਿੰਗ ਕਰਾਂਗੇ। ਤੇ ਮੋਢਾ ਹੈਗਾ ਦੇਖੋ ਜੀ ਇਹਨਾਂ ਦਾ 9, ਆਪਾਂ ਇੱਥੇ ਕਰਾਂਗੇ ਜੀ 19 ਇੰਚ ਤੇ ਕਟਿੰਗ। ਆ ਲਓ ਜੀ, ਇਸ ਤਰ੍ਹਾਂ ਆਪਾਂ ਕੱਪੜੇ ਨੂੰ ਫੋਲਡ ਕਰਕੇ ਰੱਖ ਲਿਆ। ਜਿੰਨਾ ਆਪਾਂ ਨੂੰ ਕੱਪੜਾ ਚਾਹੀਦਾ ਉਨਾ ਆਪਾਂ ਲਾਹ ਲੈਣਾ ਇਸ ਤਰ੍ਹਾਂ।
ਕਮੀਜ਼ ਦੀ ਕਟਿੰਗ ਕਰਨ ਤੋਂ ਬਾਅਦ ਆਪਾਂ ਨੂੰ ਆਪਣੀ ਸਲਵਾਰ ਦਾ ਤੇ ਬਾਹਾਂ ਦਾ ਹਿਸਾਬ ਲਾ ਲੈਣਾ ਚਾਹੀਦਾ, ਫਿਰ ਉਸ ਤਰੀਕੇ 'ਚ ਆਪਾਂ ਬਾਹਾਂ 'ਚ ਜੋੜ ਵਗੈਰਾ ਪਾ ਕੇ ਵੀ ਤਿਆਰ ਕਰ ਸਕਦੇ ਆਂਗੇ। ਹੁਣ ਦੇਖੋ ਜੀ, ਇਹਨਾਂ ਦਾ ਪ੍ਰਿੰਟ ਸਾਰਾ ਸੇਮ ਆਗਾ, ਕੋਈ ਐ ਨਹੀਂ ਹੈਗਾ ਵੀ ਕੋਈ ਫੁੱਲ ਇੱਧਰ ਨੂੰ ਜਾਂਦਾ ਜਾਂ ਉੱਧਰ ਨੂੰ ਜਾਂਦਾ। ਆਹ ਵਾਲਾ ਇੱਧਰ ਨੂੰ, ਆਹ ਵਾਲਾ ਇੱਧਰ ਨੂੰ ਆਗਾ। ਹੁਣ ਜੀ ਆਪਾਂ ਸਭ ਤੋਂ ਪਹਿਲਾਂ ਆਹ ਦੇਖੋ ਜੀ, 2.5 ਇੰਚ ਤੇ ਆਪਣੀ ਉੱਪਰ ਗਲਾਈ ਪੈਂਦੀ ਹੁੰਦੀ ਆ ਤੇ ਨੀਚੇ ਨੂੰ ਆਪਾਂ 7.5 ਇੰਚ ਤੇ ਮੋਢੇ ਦੀ ਕਟਿੰਗ ਕੀਤੀ ਸੀ, ਆਪਾਂ ਇੱਥੇ 7 ਇੰਚ, ਅੱਧਾ ਇੰਚ ਘਟਾ ਕੇ ਨਿਸ਼ਾਨੀ ਲਾ ਲੈਣੀ ਹੈਗੀ। ਇੱਧਰ ਨੂੰ ਆਪਾਂ ਜਿਹੜੀ ਕਾਟ ਪਾਉਣੇ ਹੁੰਨੇ ਆ, ਉਹ ਪਾਉਣੇ ਹੁੰਨੇ ਆ ਜੀ 3 ਇੰਚ ਤੇ। ਕਿਸੇ ਵੀ ਬਾਂਹ ਦਾ ਸਾਈਜ਼ ਹੋਵੇ, ਉਹ 'ਚ 3 ਇੰਚ ਤੇ ਹੀ ਕਾਟ ਪੈਂਦੀ ਹੁੰਦੀ ਆ। ਆਹ ਵਾਲੀ ਲਾਈਨ ਨੂੰ ਆਪਾਂ ਇੱਦਾਂ ਆਪਸ 'ਚ ਮਿਲਾ ਲੈਣਾ। ਆਹ ਦੇਖੋ ਜੀ, ਹੁਣ 7.5 ਪੂਰਾ ਰੈਡੀ ਹੋ ਗਿਆ ਤੇ ਇਹਦਾ ਹਾਫ ਕਰਕੇ ਇੱਥੇ ਨਿਸ਼ਾਨੀ ਲਾ ਲੈਣੀ ਆ ਤੇ ਅੱਧਾ ਅੱਧਾ ਇੰਚ ਦੋਵੇਂ ਪਾਸੇ ਆਪਾਂ ਨਿਸ਼ਾਨੀ ਲਾਉਣੀ ਆ। ਇਹ 1 ਇੰਚ ਹੋ ਗਿਆ। ਜਿੰਨੀ ਆਪਣੀ ਆਪਾਂ ਕਮੀਜ਼ 'ਚ ਕਾਟ ਪਾਈ ਆ ਮੋਢੇ 'ਚ, 0.75 ਤੇ ਪਾਵਾਂਗੇ ਤਾਂ ਇੱਥੇ ਆਪਾਂ ਪੌਣੇ ਇੰਚ ਤੇ ਨਿਸ਼ਾਨੀ ਲਾਉਣੀ ਆ, 1 ਇੰਚ ਤੇ ਪਾਵਾਂਗੇ ਤਾਂ ਆਪਾਂ ਇੱਥੇ 1 ਇੰਚ ਤੇ ਨਿਸ਼ਾਨੀ ਲਾਉਣੀ ਆ। ਹੁਣ ਆਪਾਂ ਦਵਾਂਗੇ ਜੀ ਗਲਾਈ। ਆਹ ਲਓ ਜੀ, ਆਹ ਆਪਣੀ ਹੋ ਗਈ ਪਿਛਲੀ ਤੇ ਆਹ ਹੋ ਗਈ ਜੀ ਆਪਣੀ ਅੱਗੇ ਵਾਲੀ। ਆਹ ਦੇਖੋ ਜੀ, ਇੱਕ ਪੱਤੇ ਦੀ ਸ਼ੇਪ ਤਿਆਰ ਹੋ ਗਈ, ਜਿੱਦਾਂ ਪੱਤਾ ਹੁੰਦਾ। ਹੁਣ ਆਪਾਂ ਇਹਦੀ ਕਟਿੰਗ ਕਰ ਦੇਣੀ ਆ ਤਾਂ ਕਿ ਆਪਣੀਆਂ ਦੋਵੇਂ ਕਾਟਾਂ ਅੱਗੇ ਵਾਲੀਆਂ ਅੱਗੇ ਆਉਣ, ਤਾਂ ਜਿਹੜੇ ਇਦਾਂ ਦੋਵੇਂ ਸਿੱਧੇ ਪ੍ਰਿੰਟ ਦੇ ਪਾਸੇ ਨੇ, ਉਹਨਾਂ ਨੂੰ ਆਪਸ 'ਚ ਆਪਾਂ ਜੋੜ ਕੇ ਰੱਖਣਾ ਗਾ। ਹੁਣ ਆਪਾਂ ਦੋ ਪੱਲੇ ਚੱਕਣੇ ਆ, ਦੋ ਨੀਚੇ ਛੱਡ ਦੇਣੇ ਆ ਤੇ ਦੋ ਚੱਕ ਲੈਣੇ ਆ। ਇਸ ਤਰ੍ਹਾਂ ਜੀ ਆਹ ਹੋ ਗਈ ਆਪਣੀ, ਆਹ ਪੈ ਗਈ ਆਪਣੀ ਅੱਗੇ ਵਾਲੀ ਕਾਟ। ਆਹ ਲਓ ਜੀ, ਆਹ ਆਪਣੀ ਬਾਂਹ ਦੀ ਅੱਗੇ ਵਾਲੀ ਕਾਟ ਪੈ ਗਈ ਆ, ਪੈ ਗਈ ਪਿੱਛੇ ਵਾਲੀ ਕਾਟ। ਤੇ ਐਦਾਂ ਜਿਹੜਾ ਆਪਣਾ ਐਕਸਟਰਾ ਕੱਪੜਾ ਹੈਗਾ, ਹਲਕਾ ਹਲਕਾ ਆਪਾਂ ਬਾਂਹ ਦੀ ਸ਼ੇਪ 'ਚ ਉਸ ਦੀ ਕਟਿੰਗ ਕਰ ਦੇਣੀ ਆ। ਜਿਹਦਾ ਜ਼ਿਆਦਾ ਐਕਸਟਰਾ ਹੋਊਗਾ, ਆਪਾਂ ਉਹਦੀ ਬਾਅਦ ਵਿੱਚ ਕਟਿੰਗ ਕਰ ਦਾਂਗੇ। ਹੁਣ ਆਪਣੀ ਕਮੀਜ਼ ਦੀ ਕਟਿੰਗ ਹੋ ਗਈ ਪੂਰੀ। ਹੁਣ ਆਪਾਂ ਤੁਹਾਨੂੰ ਸਲਵਾਰ ਦੀ ਕਟਿੰਗ ਕਰਕੇ ਦੱਸਾਂਗੇ ਜੀ। ਆਪਣੀ ਜਿਹੜੀ ਸਲਵਾਰ ਆ ਗਈ, ਉਹ ਹੈਗੀ ਆ 33 ਇੰਚ ਤਿਆਰ। 29 ਇੰਚ ਦੇ ਪੱਲੇ ਪਾਉਣੇ ਆ ਆਪਾਂ ਤੇ 4 ਇੰਚ ਦੀ ਪਾਉਣੀ ਆ ਜੀ ਬੈਲਟ। 29 ਤੇ 4 ਹੋ ਗਏ 33। ਜਿਹੜੇ ਆਪਣੇ ਪੱਲੇ ਨੇ, ਆਪਾਂ 1 ਇੰਚ ਵਧਾ ਕੇ ਕੱਟਾਂਗੇ, 30 ਇੰਚ ਤੇ ਕਟਿੰਗ ਕਰਾਂਗੇ। 29 ਇੰਚ ਤਿਆਰ ਨੇ, ਅੱਧਾ ਅੱਧਾ ਇੰਚ ਉੱਪਰ ਤੇ ਨੀਚੇ ਸਿਲਾਈ ਚ ਆਉਣਗੇ। 30 ਇੰਚ ਤੇ ਆਪਾਂ ਕਰਾਂਗੇ ਜੀ ਕਟਿੰਗ। ਇੱਧਰ ਵੀ 30 ਤੇ ਨਿਸ਼ਾਨੀ ਲਾ ਲੈਣੀ ਆ ਤੇ ਇੱਧਰ ਵੀ 30 ਤੇ ਨਿਸ਼ਾਨੀ ਲਾ ਲੈਣੀ ਆ। ਨਿਸ਼ਾਨੀ ਲਾਉਣ ਤੋਂ ਬਾਅਦ ਆਪਾਂ ਸਕੇਲ ਦੀ ਹੈਲਪ ਨਾਲ ਇਹਨਾਂ ਨੂੰ ਆਪਸ 'ਚ ਮਿਲਾ ਲੈਣਾ।
ਹੁਣ ਆਪਾਂ ਜੀ ਇਹਨਾਂ ਦੀ ਕਰ ਲੈਣੀ ਆ ਕਟਿੰਗ। ਦੇਖੋ ਜੀ, ਜਿਹੜੀ ਚੌੜਾਈ ਆ ਇਹਨਾਂ ਦੀ, ਆਪਾਂ ਆਪਣੀ ਮੂਹਰੀ ਦੇ ਮੁਤਾਬਕ ਰੱਖਣੀ ਆ। ਆ ਦੇਖੋ ਜੀ, ਜਿਵੇਂ ਇਹਨਾਂ ਦੀ ਮੂਹਰੀ 7 ਇੰਚ ਤਿਆਰ ਆ ਗਈ, 7 ਇੰਚ ਰੈਡੀ ਆ ਇਹਨਾਂ ਦੀ ਮੂਹਰੀ। ਤਾਂ ਦੇਖੋ, 7 ਇੰਚ ਤਿਆਰ ਆ। ਇੰਨਾ ਇੰਨਾ ਹਿੱਸਾ ਦੇਖੋ ਜੀ ਆਪਣਾ ਦੋਵੇਂ ਪਾਸੇ ਆਊਗਾ ਸਿਲਾਈ 'ਚ। 6.5 ਹੋ ਗਿਆ ਤੇ ਸਾਈਡ ਤੇ ਬਾਕੀ ਆਪਾਂ 1.5-1.5 ਇੰਚ ਦੇ ਕੁੰਦੇ ਪਾਵਾਂਗੇ। ਹੁਣ ਬਾਕੀ ਸਲਵਾਰ ਦੇ ਕੁੰਦੇ ਟੇਬਲ ਉੱਪਰ ਸਹੀ ਨਹੀਂ ਆਉਣੇ, ਆਪਾਂ ਤੁਹਾਨੂੰ ਨੀਚੇ ਕਟਿੰਗ ਕਰਕੇ ਦਿਖਾਉਣੇ ਆਗੇ। ਆ ਦੇਖੋ ਜੀ, ਜਿਹੜਾ ਸਾਈਡ ਤੇ ਕੱਪੜਾ ਆਪਾਂ ਇਹਦੀ ਕਰ ਦੇਣੀ ਆ ਕਟਿੰਗ, ਇਹਦੀ ਆਪਾਂ ਪਾਵਾਂਗੇ ਜੀ ਬੈਲਟ ਜਾਂ ਫਿਰ ਪੌਂਚਿਆਂ ਦੇ ਨੀਚੇ। ਹੁਣ ਆਪਾਂ ਕੀ ਕਰਨਾਗਾ, ਦੇਖੋ, ਆ ਦੇਖੋ, ਆਹ ਵਾਲਾ ਆਪਣੇ ਪੱਲੇ ਨੇ। ਹੁਣ ਆਪਾਂ ਸਭ ਤੋਂ ਪਹਿਲਾਂ ਕੀ ਕਰਨਾਗਾ, ਇੱਥੇ 2 ਇੰਚ ਤੇ ਨਿਸ਼ਾਨੀ ਲਾ ਲੈਣੀ ਆ 2.5 ਤੇ। ਆਹ ਲਾ ਲਈ ਆਪਾਂ 2.5 ਇੰਚ ਤੇ ਨਿਸ਼ਾਨੀ। 2.5 ਇੰਚ ਤੇ ਨਿਸ਼ਾਨੀ ਲਾਉਣ ਤੋਂ ਬਾਅਦ ਐਦਾਂ ਹੀ ਜੀ ਆਪਾਂ 2.5 ਇੰਚ ਤੇ ਨਿਸ਼ਾਨੀ ਇੱਧਰਲੇ ਪਾਸੇ ਲਾ ਲੈਣੀ ਆ। ਆ ਲਓ, ਹੁਣ ਆਪਾਂ ਇੱਥੇ ਰੱਖਣਾਗਾ ਇੰਚੀ ਟੇਪ। ਆ ਦੇਖੋ, ਇੱਧਰ ਰੱਖ ਲੈਣਾ ਇੱਕ, ਇੱਕ ਇੱਧਰ। ਆਪਾਂ ਇਹਨੂੰ ਆਪਸ ਚ ਮਿਲਾ ਲੈਣਾ ਇਸ ਤਰ੍ਹਾਂ। ਹੌਲੀ ਹੌਲੀ ਨਿਸ਼ਾਨੀ ਲਾ ਲੈਣੀ ਆ। ਜੇ ਤੁਹਾਡੇ ਕੋਲ ਕੋਈ ਇੰਚੀ ਟੇਪ ਫੜਨ ਵਾਲਾ ਹੈਗਾ ਤਾਂ ਦੂਸਰੇ ਪਾਸਿਓਂ ਫੜ ਲਓ ਕਿ ਇੰਚੀ ਟੇਪ ਹਿੱਲੇ ਨਾ। ਆ ਲਓ ਜੀ, ਆ ਲਾ ਲਈ ਨਾ ਨਿਸ਼ਾਨੀ। ਆਪਾਂ ਜਿਹੜਾ ਆਸਣ ਆਗਾ ਉਹ ਕੱਢਣਾ ਵਿੱਚੋਂ ਇਸ ਤਰ੍ਹਾਂ। ਦੇਖੋ ਜੀ, ਜਿੱਦਾਂ ਨਾ 9 ਇੰਚ ਆਸਣ ਹੁੰਦਾਗਾ, ਆਹ ਵਾਲੀ ਲਾਈਨ ਹੋ ਗਈ। ਆਪਾਂ ਆਸਣ ਕੱਢਾਂਗੇ ਵਿੱਚੋਂ, 9 ਇੰਚ ਆਸਣ ਆਪਾਂ ਐਦਾਂ ਕੱਢ ਲੈਣਾਗਾ। ਆ ਲਓ ਜੀ, ਆਪਾਂ 9 ਇੰਚ ਦਾ ਆਸਣ ਪਾਉਣੇ ਹੁੰਨੇ ਆਗੇ। 4 ਇੰਚ ਦੀ ਝੋਲੀ ਹੋਊਗੀ, 4 ਇੰਚ ਦੀ ਬੈਲਟ ਹੋਊਗੀ, ਜਿਹੜੀ ਆਪਣੀ ਝੋਲੀ ਹੋਊਗੀ, ਆਸਣ ਹੋਊਗਾ, ਉਹ ਜਿੰਨਾ ਆਪਾਂ ਨੂੰ ਚਾਹੀਦਾ ਪੂਰਾ ਰੈਡੀ ਹੋ ਜਾਊਗਾ। ਐਦਾਂ ਹੀ ਜੀ ਇੱਥੇ ਲਾ ਲੈਣੀ ਆ। ਆ ਲਓ, ਤੁਹਾਨੂੰ ਮੇਰੀ ਸਾਰੇ ਤਰੀਕਿਆਂ 'ਚ ਸਲਵਾਰ ਦੀ ਕਟਿੰਗ ਕਰਕੇ ਚੈਨਲ ਤੇ ਪਾਈ ਹੋਈ ਹੈਗੀ, ਜਿੱਦਾਂ ਵੀ ਵਿੱਚੋਂ ਆਸਣ ਕੱਢਣਾ ਆਪਾਂ ਇਦਾਂ, ਜਾਂ ਫਿਰ ਬਰਾਬਰ ਪੱਟ ਰੱਖ ਕੇ ਵੀ ਆਸਣ ਉੱਪਰ ਆਪਾਂ ਜਿੰਨਾ ਚਾਹੀਦਾ ਹੁੰਦਾ ਆਪਾਂ ਕੱਢ ਸਕਦੇ ਹੁੰਨੇ ਹੈਗੇ। ਆ ਲਓ ਜੀ, ਸਲਵਾਰ ਦੀ ਕਟਿੰਗ ਕੋਈ ਔਖੀ ਨਹੀਂ ਹੈਗੀ, ਬਸ ਐਦਾਂ ਕਟਿੰਗ ਹੋ ਜਾਂਦੀ ਹੈ ਸਲਵਾਰ ਦੀ।
ਆ ਦੇਖੋ ਜੀ, ਆਹ ਆਪਣੀ ਸਲਵਾਰ ਆ ਗਈ ਆ। ਆਪਣੇ ਕੁੰਦੇ ਨੇ ਜਿਹੜੇ ਚਾਰ ਕੁੰਦੇ ਸਲਵਾਰ 'ਚ ਪੈਂਦੇ ਹੁੰਦੇ ਨੇ, ਆ ਨੇ ਆਪਣੇ ਸਾਈਡ ਵਾਲੇ ਪੱਲੇ। ਆ ਦੇਖੋ, ਆਪਣੇ ਪੱਲੇ ਨੇ। ਤੇ ਹੁਣ ਆਪਾਂ ਕਰਾਂਗੇ ਜੀ ਬੈਲਟ ਦੀ ਕਟਿੰਗ। ਬੈਲਟ ਦੀ ਕਟਿੰਗ ਕਰਨੀ ਆ ਆਪਾਂ। ਦੇਖੋ, ਆਪਾਂ 24 ਇੰਚ ਬੈਲਟ ਰੈਡੀ ਰੱਖਣੀ ਹੈਗੀ, 7 ਇੰਚ ਆਪਾਂ ਬੈਲਟ ਦੀ ਲੈਂਥ ਰੱਖਣੀ ਹੈਗੀ ਉੱਪਰ ਨੂੰ। ਆ ਲਓ ਜੀ, 7.5 ਆ ਗਈ। ਆਪਾਂ 7 ਵੀ ਰੱਖ ਸਕਦੇ ਹਾਂ, 7.5 ਵੀ। ਬਸ ਜਿਹੜੀ ਰੈਡੀ ਰੱਖਣੀ ਹੈਗੀ, ਉਹ ਰੱਖਣੀ ਆ ਆਪਾਂ 4 ਇੰਚ। ਉਹ 4 ਇੰਚ ਚੋਂ ਵਧਾਈ ਘਟਾਈ ਦੀ ਨਹੀਂ ਹੁੰਦੀ। 4 ਇੰਚ ਦੀ ਬੈਲਟ ਬਿਲਕੁਲ ਸਹੀ ਰਹਿੰਦੀ ਆ। ਆਪਾਂ 24 ਇੰਚ ਤੇ ਕਟਿੰਗ ਕਰਾਂਗੇ, 23 ਇੰਚ ਆਪਣੀ ਬੈਲਟ ਬਣ ਕੇ ਰੈਡੀ ਰਹਿ ਜੂਗੀ। ਆ ਲਓ ਜੀ, ਇਹ ਜੁਆਇੰਟ ਸੀਗੀ, ਇਹਨੂੰ ਆਪਾਂ ਕੱਪੜਾ ਇਕੱਠਾ ਸੀ। ਆਹ ਹੋ ਗਈ ਜੀ ਆਪਣੀ ਬੈਲਟ। ਠੀਕ ਹੈ ਜੀ, ਜਿਹੜਾ ਰਹਿ ਗਿਆ ਆਪਣਾ ਆਹ ਵਾਲਾ ਕੱਪੜਾ, ਇਹ ਆਪਾਂ ਲਾਵਾਂਗੇ ਪੌਂਚਿਆਂ ਤੇ, ਤੇ ਆਹ ਵਾਲੇ ਕੱਪੜੇ ਨਾਲ ਆਪਾਂ ਨੈਕ ਰੈਡੀ ਕਰਾਂਗੇ। ਤੇ ਨੈਕ ਦੀ ਵੀ ਤੁਹਾਨੂੰ ਕਟਿੰਗ ਦੱਸਦੇ ਆ। ਦੇਖੋ, ਫਰੰਟ ਵਾਲੇ ਦੀ ਤਾਂ ਹਰ ਇੱਕ ਭੈਣ ਨੂੰ ਆਉਂਦੀ ਹੁੰਦੀ ਆ, ਜਿਹੜਾ ਬੈਕ ਵਾਲਾ ਉਹਨੂੰ ਆਪਾਂ ਨਾ ਜਿੱਦਾਂ ਆਹ ਵਾਲਾ ਕੱਪੜਾ ਹੈਗਾ, ਇਹਨੂੰ ਆਪਾਂ ਦੋਵੇਂ ਕਾਰਨਰਾਂ ਤੋਂ ਫੜ ਲੈਣਾ ਇਸ ਤਰ੍ਹਾਂ। ਇਸ ਤਰ੍ਹਾਂ ਫੜਨ ਤੋਂ ਬਾਅਦ ਆਪਾਂ ਇਸ ਤਰ੍ਹਾਂ ਰੇਵ ਲੀਰ ਦੀ ਕਟਿੰਗ ਕਰ ਲੈਣੀ। ਆ ਲਓ ਜੀ, ਆਹ ਹੋ ਗਈ ਜੀ ਆਪਣੀ ਗਲੇ ਤੇ ਲਾਉਣ ਵਾਸਤੇ ਰੇਵ ਲੀਰ। ਤੇ ਆਹ ਹੋ ਗਿਆ ਜੀ ਆਪਾਂ ਜਿਹਦੇ ਨਾਲ ਫਰੰਟ ਗਲਾ ਰੈਡੀ ਕਰਾਂਗੇ। ਬੁਕਰਮ ਵਾਲਾ ਗਲਾ ਆਪਾਂ ਉੱਪਰ ਪੇਸਟ ਕਰਕੇ ਬਣਾ ਲੈਣੇ ਹੁੰਨੇ ਆਂਗੇ। ਆਪਣੇ ਸੂਟ ਦੀ ਪੂਰੀ ਕਟਿੰਗ ਹੋ ਗਈ, ਤੁਹਾਨੂੰ ਪੂਰੀ ਕਟਿੰਗ ਸਟੈਪ ਬਾਈ ਸਟੈਪ ਦੱਸੀ ਹੈਗੀ। ਸਿਸਟਰ, ਜੇ ਕਿਸੇ ਨੂੰ ਕੋਈ ਚੀਜ਼ ਨਾ ਸਮਝ ਆਈ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment and share. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।